ਵਾਲੇਕੁਮ ਸਲਾਮ। ਓ ਕਰੀਆ, ਓ ਕਰੀਆ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ, ਕਿੱਦਾਂ ਸਾਰੇ? ਆਪਾਂ ਪਹੁੰਚ ਗਏ ਵੀਰੇ ਏਅਰਪੋਰਟ ਤੇ। ਤੇ ਬਾਈ ਆਪਣੀ ਫਲਾਈਟ ਹੈਗੀ ਇੱਕ ਵੱਜ ਕੇ ਪੱਚੀ ਮਿੰਟ ਤੇ ਇੰਡੀਗੋ, ਤੇ ਦਿਖਾਵਾਂਗੇ ਤੁਹਾਨੂੰ ਅੱਗੇ ਵੀ ਕੀ ਬਣਦਾ ਜੀ। ਆ ਆਪਣਾ ਭਰਾ ਨਾਲ ਜਾਂਦਾ, ਇਹਦੀ ਵੀ ਨਾਲ ਦੀ ਫਲਾਈਟ ਆ ਆਪਣੀ, ਦੋਨਾਂ ਦੀ ਇਕੱਠਿਆਂ ਦੀ ਆ। ਤੇ ਇੰਡੀਗੋ ਫਲਾਈਟ ਆ, ਇੰਡੀਗੋ ਹੀ ਆਪਣੀ ਆ। ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਚੱਲੇ ਸਾਊਦੀ ਅਰਬ ਰਿਆਦ ਤੋਂ ਇੰਡੀਆ। ਠੀਕ ਆ, ਪੂਰੀ ਵੀਡੀਓ ਵਾਚ ਕਰਿਓ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਓਕੇ ਹੈਗੇ ਵੀਰੇ ਹੁਣ ਵੇਟਿੰਗ ਰੂਮ ਦੇ ਵਿੱਚ, ਸਾਡਾ ਨੰਬਰ ਹੈਗਾ ਟਵੰਟੀ ਏਟ ਨੰਬਰ, ਤੇ ਇੱਥੋਂ ਸਾਡੀ ਫਲਾਈਟ ਉੱਡਣੀ ਆ ਤਕਰੀਬਨ ਦਸ ਵੱਜ ਗਏ, ਹੁਣ ਪੱਚੀ ਮਿੰਟ ਹੋ ਗਏ ਤੇ ਇੱਕ ਵੱਜ ਕੇ ਪੱਚੀ ਮਿੰਟ ਤੇ ਉੱਡਣੀ ਆ। ਘੱਟੋ ਘੱਟ ਇੱਥੇ ਵੇਟਿੰਗ ਕਰਾਂਗੇ, ਤੁਹਾਨੂੰ ਗਾਹਾਂ ਵੀ ਦਿਖਾਵਾਂਗੇ ਆਪਾਂ। ਤੇ ਆਪਣੇ ਵੀਰ ਭਾਈ ਬੈਠੇ ਨੇ ਸਾਰੇ। ਇਹ ਬਾਈ ਨੇ ਕਿੱਥੇ ਜਾਣਾ ਬਾਈ ਤੈਂ? ਕਿੱਥੇ ਜਾਣਾ ਹੈ? ਟਿਕਟਪੁਰਾ। ਇਹ ਬਾਈ ਟਿਕਟਪੁਰੇ ਤੋਂ ਆ ਤੇ ਆਪਣੇ ਨਾਲ ਹੀ ਜਾਊ ਦਿੱਲੀ, ਇਹਦੀ ਵੇਟਿੰਗ ਆ। ਤੇ ਬਣੇ ਰਹੋ ਵੀਰੇ, ਗਾਹਾਂ ਵੀਡੀਓ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਹਾਂਜੀ ਬਾਈ ਜੀ, ਬੋਰਡਿੰਗ ਕਾਰਡ ਸ਼ੁਰੂ ਹੋ ਗਿਆ, ਪੂਰਾ ਲਾਈਨ ਲੱਗੀ ਆ ਪੂਰੀ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਉੱਧਰ ਸਾਰੇ ਪਾਸੇ ਹੋ ਗਿਆ ਜੀ।
Requesting all passengers to kindly take your seats as soon as possible, please. Thank you. Requesting crew to expedite the boarding, please.
Boarding please, boarding please. ਬਾਈ ਜੀ ਟਾਕੀ ਕੋਲੇ ਬਹਿ ਗਏ, ਟਾਕੀ ਕੋਲੇ।
ये क्या है, इधर को उधर को भी रख दिए ना क्या? एक अपना जगह पे मसला हो जा रहा है।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਦਿੱਲੀ ਏਅਰਪੋਰਟ ਦੇ ਵਿੱਚ ਤੇ ਦਿੱਲੀ ਦਾ ਖੂਬਸੂਰਤ ਨਜ਼ਾਰਾ ਤੇ ਘਰਦਿਆਂ ਨੂੰ ਦਿੰਦੇ ਹਾਂ ਆਪਾਂ ਰੱਜ ਕੇ ਸਰਪ੍ਰਾਈਜ਼। ਤੇ ਆਓ ਬਣੇ ਰਹੋ ਵੀਡੀਓ ਦੇ ਵਿੱਚ ਤੇ ਲਾਈਕ, ਕਮੈਂਟ।
ਹਾਂਜੀ ਪੰਜਾਬੀਓ, ਕੀ ਹਾਲ ਚਾਲ? ਆਪਾਂ ਵੀਰੇ ਕਰ ਗਏ ਲੈਂਡਿੰਗ, ਦਿੱਲੀ ਏਅਰਪੋਰਟ ਤੇ ਪਹੁੰਚ ਚੁੱਕੇ ਆ। ਉਹ ਆਪਣਾ ਭਾਈ ਆ ਰਿਹਾ ਇੱਧਰ, ਠੀਕ ਆ। ਫਟਾਫਟ ਬਾਈ ਨੇ ਕਰਿਆ ਬੁਰਸ਼, ਕਹਿੰਦਾ ਫਟਾਫਟ ਨਿਕਲੀ ਹੈ।
ਆਪਣੀ ਮਿੱਟੀ ਦੀ ਖੁਸ਼ਬੂ ਹੋ ਗਈ ਸ਼ੁਰੂ ਹੋਣੀ, ਹਰਿਆਲੀ ਪੂਰੀ, ਆਕਸੀਜਨ ਪੂਰਾ, ਸਾਹ ਵਗੈਰਾ ਪੂਰਾ ਘੈਂਟ ਆਉਂਦਾ। ਜਦ ਪਲੇਨ ਵਾਲੇ ਨੇ ਬਾਈ ਬ੍ਰੇਕ ਮਾਰੇ, ਇੱਕ ਗੱਲ ਆ, ਨਜ਼ਾਰਾ ਹੀ ਲਿਆਤਾ, ਸਾਰੇ ਬੰਦੇ ਇਕੱਠੇ ਕਰਤੇ।
ये दिल्ली है, यहाँ पोल्यूशन बहुत ज़्यादा है।
ਹਾਂ, ਸਹੀ ਗੱਲ ਆ। ਤੁਸੀਂ ਭਾਜੀ ਕਿਹੜੇ ਸ਼ਹਿਰ ਤੋਂ, ਦੱਸ ਦਿਓ ਬਾਈਆਂ ਨੂੰ।
ਅਸੀਂ तो कश्मीर के हैं।
ਇਹ ਕਸ਼ਮੀਰ ਤੋਂ ਨੇ ਬਾਈ ਜੀ, ਆਪਾਂ ਨੂੰ ਮਿਲੇ ਨੇ, ਠੀਕ ਆ। ਬਹੁਤ ਹੀ ਪਿਆਰੇ ਮਿੱਤਰ ਨੇ, ਬਹੁਤ ਹੀ ਸੁਭਾਅ ਦੇ ਚੰਗੇ ਨੇ।
कश्मीर में
ਤੇ ਵੀਡੀਓ ਨੂੰ ਜਰੂਰ ਲਾਈਕ ਤੇ ਸ਼ੇਅਰ ਫੋਲੋ ਜਰੂਰ ਕਰਿਆ ਕਰੋ, ਚੈਨਲ ਨੂੰ ਸਪੋਰਟ ਕਰਿਆ ਕਰੋ ਛੋਟੇ ਭਾਈ ਦੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਗੱਲਬਾਤ ਬਣਦੀ ਆ, ਬਣੇ ਰਹੋ।
ਹਾਂਜੀ ਦੋਸਤੋ, ਸਮਾਨ ਆਪਣਾ ਵੀਰੇ ਲੈ ਕੇ ਜਾ ਚੁੱਕਿਆ ਹੈਗਾ, ਹੌਲੀ ਹੌਲੀ ਆਉਂਦਾ ਗਾ ਅਤੇ ਇੱਥੇ ਸਮਾਨ ਆ ਜਾਂਦਾ ਆਪਣਾ ਅਤੇ ਆਪਾਂ ਚੱਕ ਕੇ ਵੀਰੇ ਹੁਣ ਗਾਹਾਂ ਵਧੀਏ। ਦੇਖੋ ਤੁਸੀਂ ਕਿੰਨਾ ਘੈਂਟ ਸਿਸਟਮ ਆ ਅਤੇ ਆਓ ਸਮਾਨ ਚੱਕ ਕੇ ਅੱਗੇ ਵਧੀਏ।
ਬਾਰੇ ਬੈਗ ਲੈ ਲਿਆ, ਸਾਰਾ ਤੋੜਤਾ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਦੇਖੋ ਵੀਰੇ, ਆਪਣੇ ਕਿਸਾਨ ਭਰਾ ਬੈਠੇ ਨੇ, ਅੱਜ ਵੀ ਉਮੀਦਾਂ ਲਾਈ ਬੈਠੇ ਨੇ ਪੂਰੀਆਂ ਫੁੱਲ। ਤੇ ਇਹ ਹੈਗਾ ਖਨੌਰੀ ਬਾਰਡਰ ਨਾ, ਦੇਖੋ ਜੀ, ਇਹ ਵੀ ਟਰੈਲੀਆਂ ਉੱਕਣੇ ਖੜੀਆਂ ਨੇ ਤੇ ਡਟੇ ਖੜੇ ਨੇ। ਵੀਡੀਓ ਸ਼ੇਅਰ ਕਰੋ ਵੀਰੇ, ਫੁੱਲ ਤੋਂ ਸਪੋਰਟ ਕਰੋ ਫੁੱਲ। ਤੇ ਦੇਖੋ ਤੁਸੀਂ, ਘੱਟੋ ਘੱਟ ਮੇਰੇ ਹਿਸਾਬ ਨਾਲ ਹਜ਼ਾਰ ਤੋਂ ਉੱਤੇ ਟਰਾਲੀ ਹੋ ਸਕਦੀ ਹੈ ਕਿ ਨਹੀਂ?
ਹਾਂ, ਵਾਧੂ।
ਵੱਧ ਹੀ ਹੋਊ। ਦੇਖੋ ਇੰਨੀ ਟੈਂਪਰੇਚਰ ਵੀ ਇਸ ਟਾਈਮ ਪੂਰਾ ਸੈਂਤੀ ਅਠੱਤੀ ਦਾ ਡਿਗਰੀ ਹੈਗਾ। ਦੇਖੋ ਤੁਸੀਂ, ਆਉਂਦੇ ਰਹਿਣ ਬਾਬੇ। ਦੇਖੋ ਹਾਂ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਜਰੂਰ ਸ਼ੇਅਰ ਕਰੀਏ, ਨਾਲੇ ਸਪੋਰਟ ਕਰਿਓ ਚੈਨਲ ਨੂੰ ਵੀਰੇ। ਦੇਖੋ ਝੰਡੀਆਂ ਲੱਗੀਆਂ ਨਾ, ਫਿਰਦੇ ਨੇ, ਪੱਕੇ ਪ੍ਰਬੰਧ ਨੇ ਜੀ ਪੂਰੇ। ਬਹੁਤ ਹੀ ਲੰਬਾ ਮੈਨੂੰ ਲੱਗਦਾ, ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦੀਆਂ ਲੰਬੀਆਂ ਲਾਈਨਾਂ ਨੇ ਹੋਣਗੀਆਂ ਨਹੀਂ ਨਾ। ਸਹੀ ਗੱਲ ਹੈ। ਹਾਂਜੀ ਪੰਜਾਬੀਓ, ਦੇਖਿਓ ਕਿੰਨਾ ਘੈਂਟ ਟਰੱਕ ਵਾਲੇ ਵੀਰ ਦਾ ਸ਼ੇਅਰ ਲਿਖਿਆ, ਮਾਵਾਂ ਦੀਆਂ ਨਿੱਘੀਆਂ ਅਸੀਸਾਂ ਅਸੀਸਾਂ ਦੇ ਸਹਾਰੇ ਪੁੱਤ ਵਸਦੇ ਸਮੁੰਦਰਾਂ ਤੋਂ ਪਾਰ। ਸਹੀ ਗੱਲ ਕਹੀ ਆ ਬਾਈ ਨੇ। ਜਿਉਂਦੇ ਰਹਿਣ ਵੀਰ ਟਰੱਕਾਂ ਵਾਲੇ, ਸਾਰੇ ਭਰਾ ਡਰਾਈਵਰ ਚੜ੍ਹਦੀ ਕਲਾ 'ਚ ਰਹਿਣ। ਵੀਰੇ ਆਪਾਂ ਪਹੁੰਚ ਗਏ ਸੰਗਰੂਰ, ਠੀਕ ਆ, ਪਹੁੰਚ ਗਏ ਜੀ ਆਪਾਂ ਸੰਗਰੂਰ। ਇਸ ਤੋਂ ਬਾਅਦ ਆਪਣਾ ਪਹੁੰਚਣਾ ਮਲੇਰਕੋਟਲਾ ਜ਼ਿਲ੍ਹਾ, ਠੀਕ ਹੈ ਜੀ। ਆਪਾਂ ਪਹੁੰਚ ਗਏ ਆਪਾਂ ਸੰਗਰੂਰ ਜੀ ਹੁਣ। ਫਿਰ ਆਪਾਂ ਅਸੀਂ ਪਹੁੰਚ ਗਏ ਵੀਰੇ ਮਲੇਰਕੋਟਲੇ, ਠੀਕ ਆ, ਮਲੇਰਕੋਟਲਾ, ਸਾਡਾ ਜ਼ਿਲ੍ਹਾ ਮਲੇਰਕੋਟਲਾ ਹੈ। ਤੇ ਹੁਣ ਇਸ ਤੋਂ ਬਾਅਦ ਅਸੀਂ ਪਹੁੰਚਾਂਗੇ ਪਿੰਡ, ਠੀਕ ਆ। ਤੁਹਾਨੂੰ ਦਿਖਾਉਂਦੇ ਆ ਮਲੇਰਕੋਟਲਾ। ਵੱਧ ਤੋਂ ਵੱਧ ਬਣੇ ਰਹੋ, ਟਰੱਕ ਯੂਨੀਅਨ 'ਚ ਪਹੁੰਚਣ ਵਾਲੇ ਆ ਅਸੀਂ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆ ਆਪਣੇ ਪਿੰਡ ਬਾਲੇ ਵਾਲੇ ਜੀ, ਠੀਕ ਆ। ਇੱਥੋਂ ਕੁ ਮੁੜਨਾ ਵੀਰੇ ਆਪਾਂ, ਬਾਲੇ ਨੂੰ ਰਾਹ ਜਾਂਦਾ ਜਿਹੜਾ। ਦੇਖੋ ਤੁਸੀਂ ਮਾਹੌਲ ਕਿੰਨਾ ਬਦਲ ਗਿਆ ਦੋ ਸਾਲਾਂ ਦੇ ਵਿੱਚ, ਤਰੱਕੀਆਂ 'ਚ ਵੱਧਦਾ ਜਾਂਦਾ ਕੰਮ। ਇੱਥੋਂ ਮੁੜਨਾ ਜੀ।
ਆਹੀ ਆਹੀ।
ਹਾਂਜੀ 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 ਹਾਂਜੀ। ਲਓ ਜੀ, ਬਾਲੇ ਵਾਲਾ ਆਪਾਂ ਪਹੁੰਚ ਚੁੱਕੇ ਆ। ਬੇਬੇ ਜੀ ਜਾਂਦੇ ਨੇ, ਬੇਬੇ ਜੀ ਝਾਕਦੇ ਨੇ ਵੀ ਹਾਰਨ ਕਾਹਤੇ ਮਾਰਦੇ ਹੋ ਤੁਸੀਂ।
ਹੈਲੋ, ਵਾਲੇਕੁਮ ਸਲਾਮ ਜੀ ਬਾਈ, ਮੈਂ ਬਾਲੇਵਾਲ ਪਿੰਡ ਚ ਆ। ਬਾਲੇਵਾਲ ਭੋਗੀਵਾਲ ਕੋਲੇ।
ਦੇਖੋ ਜੀ, ਦੋ ਸਾਲਾਂ ਦੇ ਵਿੱਚ ਬਾਲੇ ਵਾਲੇ ਦਾ ਕੀ ਮਾਹੌਲ ਬਣ ਗਿਆ।
ਬਸ ਦਸ ਪੰਦਰਾਂ ਮਿੰਟ।
ਆਹ ਜਿਹੜਾ ਐਕਸਪ੍ਰੈਸ,
ਕਿਉਂ, ਕੀ ਹੋ ਗਿਆ?
ਆਹ ਪੁਲ ਲੰਘਿਆ ਦੇਖੋ ਜੀ,
ਹਾਂ ਹਾਂ, ਕਿਉਂ? ਹੈਂ, ਕਿਵੇਂ?
ਕੋਠੀਆਂ ਕਾਠੀਆਂ ਸਾਰੀਆਂ ਢਾਤੀਆਂ ਪੁਲ ਨੇ।
ਨਹੀਂ ਨਹੀਂ, ਮੈਂ ਫਿਰ ਕਰਦਾ ਗੱਲ।
ਦੇਖ ਲਓ ਤੁਸੀਂ ਕੀ ਮਾਹੌਲ ਬਣ ਗਿਆ। ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ ਗਾ। ਪਹਿਲਾਂ ਤਾਂ ਐਂ ਨੂੰ ਹੁੰਦਾ ਸੀ ਕਰਾਹ ਜਿਹਾ। ਅੱਛਾ ਠੀਕ ਆ ਠੀਕ ਆ। ਥਾਈ ਵੀ ਚੱਕਤੀ ਇਹਨਾਂ ਨੇ ਬਾਈ, ਉਰੇ ਥਾਈ ਹੁੰਦੀ ਸੀਗੀ, ਉਹ ਵੀ ਚੱਕੀ ਗਈ। ਇੱਧਰ ਨੂੰ ਜਾਣਾ ਬਾਈ ਜੀ। ਇਹ ਪੁਲ ਨੇ ਤਾਂ ਕੁਝ ਹੋਰ ਹੀ ਬਣਾਤਾ ਹੈ। ਲਓ ਜੀ, ਆਪਣਾ ਘਰ ਵੀ ਆਉਣ ਵਾਲਾ ਹਨਾ। ਦਿੰਨੇ ਆਪਾਂ ਸਰਪ੍ਰਾਈਜ਼ ਛੋਟਾ ਜਿਹਾ ਘਰਦਿਆਂ ਨੂੰ। ਹਾਰਨ ਮਾਰ।
ਸਿੱਧੇ
ਹਾਂ ਹਾਂ। ਤੇ ਪਹੁੰਚ ਗਏ, ਬੰਦਾ ਪਹੁੰਚ ਗਿਆ। ਘਰ ਦੇ ਕਹਿੰਦੇ ਬਾਹਰੇ ਫਿਰਦਾ, ਦੇਖੀ ਉਹ ਫਿਰਦਾ।
ਆ ਤੇਰੇ ਚ ਪਾ ਗਿਆ।
ਨਹੀਂ, ਤੂੰ ਉਹ ਤਾਂ ਇੱਥੇ ਰੋਕ ਲੈ, ਇੱਥੇ ਇੱਥੇ ਚ ਖਾਲੀ ਜਗ੍ਹਾ ਇੱਟਾਂ ਕੋਲ ਰੋਕ ਲੈ।
ਕਿਹੜਾ ਘਰ ਹੈਂ?
ਆ ਉਹੀ ਆ। ਚੱਲ। ਵਾਲੇਕੁਮ ਸਲਾਮ। ਆ ਕਰੀਆ, ਆ ਕਰੀਆ। ਸਲਾਮ। ਵਾਲੇਕੁਮ ਸਲਾਮ।
ਵਾਲੇਕੁਮ ਮਾਮੂ।
ਵੀਡੀਓ ਬਣਾ। ਵਾਲੇਕੁਮ ਸਲਾਮ।
ਹੈ ਅਲਾ ਫੜ ਬੜਾ।
ਹੋਰ ਵੀਰੇ। ਹਾਏ ਹਾਏ,
ਮੈਂ ਤੁਹਾਨੂੰ ਫੋਨ ਕਰਿਆ ਤਾਂ ਸੀਗਾ।
ਮੈਂ ਮੈਨੂੰ ਦੁਬਾਰਾ ਜੱਫੀ ਵਾਲਾ ਵੀ ਆਉਂਦੀ ਨਹੀਂ ਹੁੰਦੀ ਵੀਡੀਓ।
ਆ ਜਾ ਉੱਤੇ।
ਅੱਛਾ, ਤੇਲ ਚੋਣਾ ਸੀ ਸਾਰਾ।
ਹੋਰ, ਉਹ ਮੈਂ ਤੁਹਾਨੂੰ ਫੋਨ ਕਰਿਆ ਤਾਂ ਹੈਗਾ, ਤੁਸੀਂ ਚੱਕਿਆ ਹੀ ਨਹੀਂ।
ਹੁਣ ਆ ਗਈ ਬਾਹਰ।
ਆ ਸੁਲਤਾਨ ਉਹਨੇ ਗੇਮ ਖੇਡਦੇ ਨੇ ਇਹਨਾਂ ਦੇ।
ਚੱਕ ਲਿਆ ਹੈਗਾ ਸਮਾਨ, ਚੱਕ ਲਿਆ ਸਮਾਨ।
ਮੈਂ ਫੋਨ ਕਰਿਆ ਸੀ, ਤੁਸੀਂ ਚੱਕਿਆ ਨਹੀਂ ਹੈਗਾ। ਅੱਛਾ, ਹੋਰ ਭੈਣ ਠੀਕ ਹੋ? ਚਲੋ।
ਚੱਲ ਦੀਦੀ, ਤੇ ਇੱਕੋ ਲੱਖ ਤੇ ਸਰਪ੍ਰਾਈਜ਼ ਦਿੱਤਾ ਹੈ, ਜਿੱਥੇ ਠੀਕ ਨੇ ਫਿਰ ਆਰਾਮ ਨਾਲ ਬੈਠ ਕੇ।
ਉਹ ਗਾਣੇ ਜੇਡੋ ਮਿਲ ਗਿਆ।
ਹਾਂ, ਮਿਲ ਗਿਆ ਮੇਰਾ ਪੁੱਤਰ।
ਤੇ ਕਰਦਾ ਨਹੀਂ।
ਉਰੇ ਬਹਿ ਜਾ ਪੁੱਤ।
ਇਹ ਦਸ ਵਾਰ ਦੇਖਿਆ ਜਾ।
ਚੱਲ ਮਿਲ ਲਾ, ਮਿਲ ਲਾ ਪੁੱਤ।
ਆ ਜਾ ਰੇ।
ਤੂੰ ਮੈਨੂੰ ਲੈ ਚੱਲ ਵਾਲੀ ਕਰਿਆ ਕਰੋ।
ਤੁਹਾਡੀ ਮੈਂ ਮੜਾ ਮੈਂ ਬਣਾਉਣਾ।
ਇਹ ਕੀ ਹੈ? ਕਾਲੀ ਹੋ ਗਏ ਜਵਾਕ ਹਨਾ।
ਆ ਤਾਂ ਆ ਗਏ ਬਾਲ।